ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ Congress ਪਾਰਟੀ ਦੇ ਵਿੱਚ ਪਿਆ ਭੜਥੂ, ਹੋ ਗਈ ਲਾਲਾ ਲਾਲਾ। ਇੱਕ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਦੂਸਰੇ ਪਾਸੇ ਇਹਨਾਂ ਦੇ ਆਪਸੀ ਕਾਟੋ ਕਲੇਸ਼, ਤੇ ਤੀਜੀ ਸਭ ਤੋਂ ਵੱਡੀ ਗੱਲ ਕਿ ਚੰਨੀ ਚੰਨੀ ਪੂਰੇ ਪੰਜਾਬ ਦੇ ਵਿੱਚ ਹੋ ਗਈ ਹੈ। ਵੱਡੇ ਖੱਬੀ ਖਾਨਾਂ ਨੂੰ ਚਿੱਤ ਕਰ ਦਿੱਤਾ ਹੈ Congress ਪਾਰਟੀ ਦੇ ਸਾਬਕਾ ਮੁੱਖ ਮੰਤਰੀ, ਮੌਜੂਦਾ ਸਾਂਸਦ ਅਤੇ Congress ਪਾਰਟੀ ਦੇ ਚੇਅਰਮੈਨ ਚਰਨਜੀਤ ਸਿੰਘ ਚੰਨੀ ਨੇ। ਜਿਹੜੀ ਹਵਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਵਗ ਰਹੀ ਹੈ, ਚੱਲ ਰਹੀ ਹੈ, ਉਹ ਫੇਵਰ ਕਰ ਰਹੀ ਹੈ ਚਰਨਜੀਤ ਸਿੰਘ ਚੰਨੀ ਦਾ। Congress ਪਾਰਟੀ ਦੀ ਹਾਈ ਕਮਾਂਡ ਨੂੰ ਚਿੱਠੀ ਲਿਖੀ ਜਾ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਧੜੇਬੰਦੀ ਪੰਜਾਬ Congress ਨੂੰ ਇਕਜੁੱਟ ਕਰਨ ਦੀਆਂ ਕੋਸ਼ਿਸ਼ਾਂ ਵਿੱਚ ਰੁਕਾਵਟ ਪਾ ਰਹੀ ਹੈ। ਸੂਬਾ Congress ਇੰਚਾਰਜ ਭੂਪੇਸ਼ ਬਘੇਲ ਦਾ ਦਾਅਵਾ ਹੈ ਕਿ 2027 ਵਿੱਚ Congress 2022 ਦੀਆਂ ਗਲਤੀਆਂ ਨਹੀਂ ਦੁਹਰਾਏਗੀ। Congress ਮੁੱਖ ਮੰਤਰੀ ਅਹੁਦੇ ਦੇ ਉਮੀਦਵਾਰ ਦਾ ਐਲਾਨ ਕੀਤੇ ਬਿਨਾਂ ਇਕਜੁੱਟ ਹੋ ਕੇ ਚੋਣਾਂ ਲੜੇਗੀ, ਯਾਨੀ ਕਿ ਬਿਨਾਂ ਇੰਜਣ ਤੋਂ, ਬਿਨਾਂ ਅਗਵਾਈ ਤੋਂ Congress ਪਾਰਟੀ ਦੀ ਹਾਈ ਕਮਾਂਡ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨਾ ਚਾਹੁੰਦੀ ਹੈ। ਲੇਕਿਨ CM ਦੇ ਚਿਹਰੇ ਨੂੰ ਜਿਹੜਾ ਘਮਾਸਾਨ ਦਾ ਯੁੱਧ ਚੱਲ ਰਿਹਾ ਹੈ, ਉਹਨਾਂ ਨੇ ਗੱਲ ਨਹੀਂ ਸੁਣੀ ਭੂਪੇਸ਼ ਬਘੇਲ ਦੀ। ਹਾਲਾਂਕਿ ਭੂਪੇਸ਼ ਬਘੇਲ ਨੇ ਕਿਹਾ ਸੀ ਕਿ ਅਸੀਂ ਮੁੱਖ ਮੰਤਰੀ ਦੇ ਚਿਹਰੇ ਦਾ ਐਲਾਨ ਨਹੀਂ ਕਰਾਂਗੇ ਜੀ, ਅਸੀਂ ਇਕਜੁੱਟ ਹੋ ਕੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ। 2022 ਦੇ ਵਿੱਚ ਜਿਹੜੀ ਗਲਤੀ ਕੀਤੀ ਹੈ, ਉਹ ਜਿਹੜਾ ਖਮਿਆਜ਼ਾ ਭੁਗਤਿਆ ਹੈ, ਉਹ ਦੁਬਾਰਾ ਗਲਤੀ ਨਹੀਂ ਦੁਹਰਾਵਾਂਗੇ। ਲੇਕਿਨ ਇੱਧਰ Congress ਪਾਰਟੀ ਦੇ ਕਈ ਹਲਕਾ ਇੰਚਾਰਜਾਂ ਨੇ ਇੱਕ ਥਾਪੜ ਕੇ ਕਹਿ ਦਿੱਤਾ ਹੈ ਕਿ ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਜੇਕਰ ਮੁੱਖ ਮੰਤਰੀ ਦਾ ਚਿਹਰਾ ਹੋਰ ਕੋਈ ਐਲਾਨਿਆ ਜਾਂਦਾ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ, ਤੇ ਘਮਾਸਾਨ ਦਾ ਯੁੱਧ ਹੋਵੇਗਾ। ਸੂਬਾ ਇੰਚਾਰਜ ਦਾ ਦਾਅਵਾ ਇਹ ਹੈ, ਦਾਅਵਾ ਕਿ Congress ਪਾਰਟੀ ਦੇ ਇੱਕ ਵੱਡੇ ਵਰਗ ਨੂੰ ਪਸੰਦ ਨਹੀਂ ਆ ਰਿਹਾ। ਇਸ ਕਰਕੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਰੋਧ ਕਰਨ ਵਾਲਾ ਧੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਚਿਹਰੇ ਵਜੋਂ ਪੇਸ਼ ਕਰਨਾ ਚਾਹੁੰਦਾ ਹੈ। ਪਾਰਟੀ ਦੇ ਅੰਦਰ ਵੀ ਚੰਨੀ ਦੇ ਸਮਰਥਨ ਵਿੱਚ ਦਸਤਖਤ ਮੁਹਿੰਮ ਚੱਲ ਰਹੀ ਹੈ। ਚੰਨੀ ਦੀ ਅਗਵਾਈ ਲਈ ਲਾਬਿੰਗ ਦੇ ਹਿੱਸੇ ਵਿੱਚ 32 ਜੱਟ Congress ਨੇਤਾਵਾਂ ਨੇ ਰਾਸ਼ਟਰੀ ਪ੍ਰਧਾਨ ਮੱਲਿਕਾਰਜੁਨ ਖੜਗੇ ਅਤੇ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੂੰ ਪੱਤਰ ਲਿਖ ਕੇ ਉਹਨਾਂ ਨਾਲ ਮੁਲਾਕਾਤ ਕਰਨ ਲਈ ਸਮਾਂ ਮੰਗਿਆ ਹੈ। ਪੱਤਰ ਵਿੱਚ ਦੋਵਾਂ ਨੇਤਾਵਾਂ ਦੇ ਦਫ਼ਤਰ ਨੂੰ ਭੇਜੇ ਗਏ ਹਨ। 42 ਤੋਂ ਵੱਧ ਗੈਰ ਜੱਟ ਨੇਤਾਵਾਂ ਨੇ ਹਾਈ ਕਮਾਂਡ ਦਾ ਸਮਾਂ ਮੰਗਦੇ ਹੋਏ ਪੱਤਰ ਤੇ ਦਸਤਖਤ ਕੀਤੇ ਹਨ। ਮਹੱਤਵਪੂਰਨ ਗੱਲ ਇਹ ਹੈ ਕਿ ਇਹਨਾਂ ਨੇਤਾਵਾਂ ਨੇ ਸਿਰਫ ਇਹ ਮੰਗ ਕੀਤੀ ਹੈ ਕਿ ਉਹਨਾਂ ਦੇ ਵਿਚਾਰ ਜਾਣੇ ਜਾਣ, ਉਹਨਾਂ ਦੇ ਵਿਚਾਰ ਸੁਣੇ ਜਾਣ। ਜਿਹੜੇ ਚਿਹਰੇ ਦਾ ਨਾਮ ਲਿਆ ਜਾਵੇ, ਉਸ ਦੇ ਨਾਮ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਣ। ਇਹ ਕਦਮ ਆਉਣ ਵਾਲੇ ਦਿਨਾਂ ਵਿੱਚ ਪਾਰਟੀ ਦੇ ਅੰਦਰ ਇੱਕ ਵੱਡੀ ਅੰਦਰੂਨੀ ਲੜਾਈ ਨੂੰ ਸਪਸ਼ਟ ਤੌਰ ਤੇ ਦਰਸਾਉਂਦਾ ਹੈ, ਜਿੱਥੇ ਵੜਿੰਗ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਸੂਬਾ ਇੰਚਾਰਜ ਦੇ ਦਖਲ ਤੋਂ ਬਾਅਦ ਮੁੱਖ ਮੰਤਰੀ ਦੀ ਦੌੜ ਤੋਂ ਬਾਹਰ ਹੋ ਰਹੇ ਹਨ, ਉੱਥੇ ਹੀ ਚੰਨੀ ਅਤੇ Congress ਵਿਧਾਇਕ ਦਲ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੌੜ ਵਿੱਚ ਬਣੇ ਹੋਏ ਹਨ। ਦੂਜੇ ਪਾਸੇ ਜੇਕਰ ਹਾਈ ਕਮਾਂਡ ਵਿਰੋਧੀ ਧੜੇ ਨਾਲ ਸਹਿਮਤ ਹੋ ਜਾਂਦੀ ਹੈ ਤਾਂ ਚੰਨੀ ਨੂੰ ਚੋਣ ਸਾਲ ਵਿੱਚ ਪਾਰਟੀ ਦੀ ਵਾਗਡੋਰ ਸੌਂਪੀ ਜਾ ਸਕਦੀ ਹੈ, ਯਾਨੀ ਕਿ ਚਰਨਜੀਤ ਸਿੰਘ ਚੰਨੀ ਤੇ ਪੱਤਾ ਖੇਡੇਗੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਇਹ ਧਿਆਨਯੋਗ ਹੈ ਕਿ 2022 ਵਿੱਚ Congress ਨੇ ਚੋਣਾਂ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਥਾਂ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਸੀ। ਫਿਰ ਉਹਨਾਂ ਵੱਲੋਂ ਚੋਣਾਂ ਲੜੀਆਂ। ਚੰਨੀ ਨੇ ਦੋ ਵਿਧਾਨ ਸਭਾ ਸੀਟਾਂ ਤੇ ਚੋਣ ਲੜੀ ਅਤੇ ਦੋਵੇਂ ਹਾਰ ਗਏ। ਸਥਿਤੀ ਹੋਰ ਵੀ ਵਿਗੜ ਗਈ। Congress ਕੋਲ 78 ਵਿਧਾਇਕ ਸਨ, ਜੋ ਕਿ ਸਿਰਫ 18 ਸੀਟਾਂ ਹੀ ਰਹਿ ਗਏ। ਚੰਨੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਹਨ, ਇਸ ਲਈ Congress ਨੇ ਦਲੀਲ ਕੀਤੀ ਹੈ ਕਿ ਜੱਟਾਂ ਨੇ ਪਾਰਟੀ ਨੂੰ ਵੋਟ ਨਹੀਂ ਦਿੱਤੀ। ਹਾਲਾਂਕਿ ਦੁਆਬਾ ਖੇਤਰ ਐਸਸੀ ਵੋਟਰਾਂ ਨੇ Congress ਵਿੱਚ ਵਿਸ਼ਵਾਸ ਪ੍ਰਗਟ ਕੀਤਾ, ਪਰ ਮਾਲਵਾ ਤੇ ਮਾਝਾ ਵਿੱਚ Congress ਪਾਰਟੀ ਵੱਲੋਂ ਐਸਸੀ ਉਮੀਦਵਾਰਾਂ ਲਈ ਜ਼ੋਰ ਦੇਣ ਦੇ ਮਹੱਤਵਪੂਰਨ ਨਤੀਜੇ ਨਹੀਂ ਮਿਲੇ। ਇਹੀ ਕਾਰਨ ਹੈ ਕਿ ਭੂਪੇਸ਼ ਬਘੇਲ ਇਸ ਵਾਰ ਕਹਿ ਰਹੇ ਹਨ ਕਿ Congress 2022 ਦੀ ਗਲਤੀ ਨਹੀਂ ਦੁਹਰਾਏਗੀ ਅਤੇ ਪਾਰਟੀ ਹਾਈ ਕਮਾਂਡ ਦੇ ਚਿਹਰੇ ਤੇ ਹੀ ਚੋਣਾਂ ਲੜੇਗੀ। ਯਾਨੀ ਕਿ ਬਗਾਵਤ ਉੱਠ ਪਈ ਹੈ ਅੰਦਰੋਂ ਅੰਦਰੀ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ। ਕੁਝ ਲੋਕ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਕਰ ਰਹੇ ਨੇ, ਲੇਕਿਨ 100 ਦੇ ਵਿੱਚੋਂ 80% ਲੋਕ ਚਾਹੁੰਦੇ ਨੇ ਕਿ ਚਰਨਜੀਤ ਸਿੰਘ ਚੰਨੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਿੱਚ ਲੜੀਆਂ ਜਾਣ, ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਵੇ, ਤਾਂ ਜੋ 100 ਤੋਂ ਪਲੱਸ ਸੀਟਾਂ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ Congress ਪਾਰਟੀ ਦੇ ਉਮੀਦਵਾਰਾਂ ਵੱਲੋਂ ਜਿੱਤੀਆਂ ਜਾਣ। ਲੇਕਿਨ ਭੂਪੇਸ਼ ਬਘੇਲ ਨੇ ਕਿਹਾ ਹੈ ਕਿ ਜਿਹੜੀ ਗਲਤੀ ਅਸੀਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀਤੀ ਹੈ, ਉਹ ਦੁਹਰਾਉਣਾ ਨਹੀਂ ਚਾਹੁੰਦੀ। ਹਾਲਾਂਕਿ ਭੂਪੇਸ਼ ਬਘੇਲ ਨੂੰ ਇਸ ਗੱਲ ਦਾ ਵੀ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ ਗਲਤੀ ਉਹਨਾਂ ਨੇ ਹਰਿਆਣੇ ਵਿੱਚ ਕੀਤੀ, ਜਿੱਤੀ ਹੋਈ ਬਾਜੀ ਹਾਰੀ, ਕਿਉਂਕਿ ਬਿਨਾਂ ਅਗਵਾਈ ਤੋਂ ਹਾਈ ਕਮਾਂਡ ਹੀ ਅਗਵਾਈ ਕਰ ਰਹੀ ਸੀ, ਚੋਣਾਂ ਲੜੀਆਂ ਗਈਆਂ, ਚਾਰੋਂ ਖਾਨੇ ਚਿੱਤ ਹੋਏ Congress ਪਾਰਟੀ ਦੇ ਉਮੀਦਵਾਰ। ਇਸ ਕਰਕੇ ਚਰਨਜੀਤ ਸਿੰਘ ਚੰਨੀ ਦਾ ਪਲੜਾ ਹਾਲੇ ਵੀ ਭਾਰੀ ਹੈ। ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਮੁੱਖ ਮੰਤਰੀ ਦੀ ਦੌੜ ਵਾਲੀ ਕੁਰਸੀ ਤੋਂ ਬਾਹਰ ਹੋ ਗਏ ਹਨ। ਧੰਨਵਾਦ।